ਲੈ ਮਿੱਤਰੋ, ਪੈਂਤੀ ਕੱਟੀਆਂ ਤੁਹਾਨੂੰ ਦਿਖਾਉਣ ਲੱਗਿਆ ਬਾਈ ਨੇ, ਪੈਂਤੀ ਕੱਟੀਆਂ ਝੋਟੀਆਂ ਜਿਹੜਾ ਸੇਲ ਕਰਨਾ, ਵੇਚਣਾ ਇਸ ਵੀਡੀਓ, ਠੀਕ ਹੈ। ਤੇ ਤਕਰੀਬਨ ਨਸਲ ਤੁਹਾਨੂੰ ਕਾਲੀ ਮੁਰਾ ਦੇ ਵਿੱਚ ਮਿਲ ਜੂਗੀ ਤੇ ਜਾਂ ਤੁਹਾਨੂੰ ਕੁਛ ਕੱਟਾਂ ਤੁਹਾਨੂੰ ਨੀਲੀ ਰਾਵੀ ਨਸਲ ਵਿੱਚ ਮਿਲ ਜਾਣਗੇ, ਠੀਕ ਹੈ। ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਮੈਂ ਤੁਹਾਨੂੰ ਕੱਟਾਂ ਦੇ ਵਿੱਚ ਝਲਕ ਮਰਵਾ ਦੇਣਾਗਾ ਵੀ ਜਿਹੜੀ ਅੱਜ ਦੀ ਵੀਡੀਓ 'ਚ ਕਿਹੋ ਜਿਹੀਆਂ ਕੱਟੀਆਂ ਰਹਿਣ ਵਾਲੀਆਂ ਨੇਗੀਆਂ। ਤੇ ਜੇ ਆਪਾਂ ਇਹ ਕਹਿ ਸਕਦੇ ਹਾਂ ਵੀ ਕੱਟੀਆਂ ਦਾ ਮੇਲਾ ਲੱਗਿਆ ਪਿਆ ਤੇ ਜੇ ਆਪਾਂ ਇਹ ਕਹਦੇ ਵੀ ਮੰਡੀ ਬਣੀ ਪਈ ਹੈ, ਮੰਡੀ ਵਾਲਾ ਮਾਹੌਲ ਹੈਗਾ। ਬਾਕੀ ਦੇਖੋ, ਜਿਹੜਾ ਭਰਾ ਜਦੋਂ ਖਰੀਦੂਗਾ, ਕੱਲੀ ਕੱਲੀ ਕੱਟੀ ਇੱਥੇ ਆ ਕੇ ਛਾਂਟ ਕੇ ਲਿਆ ਸਕਦੇ ਹੋਗੇ। ਤਸੱਲੀ ਕਰਨੀ, ਨਿਰਖ ਪਰਖ ਕਰਨੀ, ਇਹ ਤੁਹਾਡਾ ਫਰਜ਼ ਰਹਿ ਜਾਂਦਾ ਹੈਗਾ ਤੇ ਆਪਣਾ ਫਰਜ਼ ਤੁਹਾਨੂੰ ਪਤਾ ਗੱਲ ਸਰ ਵੀਡੀਓ ਬਣਾਉਣ ਦਾ ਹੁੰਦਾ। ਬਾਕੀ ਜਿੰਨੀ ਵੀ ਚੀਜ਼ ਵੀਡੀਓ 'ਚ ਨਜ਼ਰ ਆਈ, ਤੁਹਾਨੂੰ ਦਿਖਾਉਣ ਦੀ ਆਪਾਂ ਕੋਸ਼ਿਸ਼ ਕਰਦੇ ਹੁੰਦੇ ਹੈਗੇ। ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm subscribe ਜ਼ਰੂਰ ਕਰ ਲਿਓ ਤੇ ਕਿਸੇ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਹੋਈ ਤਾਂ ਆਪਣਾ ਨੰਬਰ ਨੋਟ ਕਰ ਲਿਓ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਆਪਣਾ ਸੰਪਰਕ ਨੰਬਰ ਆ ਜੀ। ਤੇ ਬਾਕੀ ਕਰਦੇ ਆ ਬਾਈ ਨਾਲ ਗੱਲਬਾਤ, ਕੀ ਕੀ ਡਿਟੇਲ ਆ ਗਈ। ਸੋ ਧੁਰ ਤੱਕ ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖ ਕੇ ਫੇਰ ਮਾਲਕਾਂ ਨਾਲ ਸੰਪਰਕ ਕਰਨਾ। ਜਿਹੜੇ ਭਰਾ ਕੱਟੀਆਂ ਰੱਖਣਾ ਪਸੰਦ ਕਰਦੇ, ਕੱਟਣ ਨਹੀਂ ਲੱਭ ਰਹੀਆਂ ਕਿਤੋਂ, ਤਾਂ ਉਹਨਾਂ ਭਰਾਵਾਂ ਵਾਸਤੇ ਇਹ ਵੀਡੀਓ ਅੱਜ ਮੰਨ ਕੇ ਚੱਲੋ ਵੀ ਤੋਹਫਾ ਹੀ ਇੱਕ ਤਰ੍ਹਾਂ ਦਾ, ਠੀਕ ਹੈ ਵੀਡੀਓ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਪਹਿਲਾਂ ਸਵਾਗਤ ਤੁਹਾਡਾ ਇੱਥੇ ਆਉਣ ਦੇ।
ਧੰਨਵਾਦ ਜੀ। ਤੇ ਠੀਕ ਠਾਕ ਹੋ, ਚੜ੍ਹਦੀ ਕਲਾ ਜਮਾ?
ਹਾਂਜੀ ਹਾਂਜੀ ਵਧੀਆ ਜੀ।
ਐਡਰੈਸ ਬੋਲ ਦਈਏ ਆਪਾਂ।
ਐਡਰੈਸ ਜਿਹੜਾ ਹੈਗਾ ਆਪਣਾ ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਹੈਗਾ ਬਾਈ ਜੀ ਆਪਣਾ।
ਹਾਂਜੀ, ਹਾਂਜੀ,
ਸ਼ਹਿਨਾ ਭਦੌੜ ਦੇ ਕੋਲੇ ਮੇਰਾ ਪਿੰਡ ਆ ਗਿਆ।
ਹਾਂਜੀ,
ਤੇ ਜਿਹੜਾ ਆਪਣਾ ਨੰਬਰ ਆ ਉਹ ਡਿਸਕ੍ਰਿਪਸ਼ਨ ਦੇ ਵਿੱਚ ਥੱਲੇ ਆ ਜੀ, ਕਿਉਂਕਿ ਕਈ ਵਾਰ ਨੰਬਰ ਆਪਾਂ ਸਟਾਰਟਿੰਗ 'ਚ ਬੋਲ ਦਈਏ ਹਨਾ, ਵਿੱਚ ਵੀਰ ਕਾਲ ਕਰਨਾ, ਸਾਰੀ ਇਨਫੋਰਮੇਸ਼ਨ ਦੇਖਦੇ ਨਹੀਂ।
ਠੀਕ ਹੈ ਜੀ। ਹਾਂਜੀ, ਹਾਂ,
ਸਾਰੀ ਇਨਫੋਰਮੇਸ਼ਨ ਬਾਈ ਜੀ ਵੀਡੀਓ ਦੇ ਵਿੱਚ ਦਿੱਤੀ ਹੁੰਦੀ ਆ। ਤੇ ਇੱਕ ਹੱਥ ਬੰਨ੍ਹ ਕੇ ਬੇਨਤੀ ਆ, ਕੋਈ ਇਹ ਹੰਕਾਰ ਨਹੀਂ, ਵੀਰ ਬਣ ਕੇ ਸਵਾਦ ਲੈਣ ਵਾਲੇ ਫੋਨ ਨਾ ਲਾਉਣ।
ਹੂੰ ਹੂੰ,
ਜਿਹਨੇ ਲੈਣੀ ਆ ਇੱਥੇ ਆ ਕੇ ਤੁਸੀਂ ਇਹ ਗੱਲ ਵਾਂਝੇ ਇੱਥੋਂ ਮੁੜਦੇ ਨਹੀਂ, ਕੱਟੀਆਂ ਹਾਜ਼ਰ ਹੈਗੀਆਂ। ਕਿਉਂਕਿ ਬਈ ਇੱਕ ਬੰਦਾ ਕਿੰਨੇ ਨਾਲ ਗੱਲ ਕਰੀ ਚੱਲੇ ਯਾਰ, ਉਹ ਨਿਬੜਦਾ ਨਹੀਂ।
ਬਿਲਕੁਲ ਬਿਲਕੁਲ,
ਕੋਈ ਕਹਿੰਦਾ ਪੰਜ ਹਜ਼ਾਰ ਦੀ ਜਾਣੇ ਸੱਤ ਹੀ ਲੈਣੀ ਆ।
ਹੂੰ,
ਇੱਥੇ ਪੰਦਰਾਂ ਹਜ਼ਾਰ ਤੋਂ ਲੈ ਕੇ ਤਰਵੰਜਾ ਹਜ਼ਾਰ ਤੱਕ ਦਾ ਅੱਜ ਰੇਟ ਆ ਮੇਰੇ ਕੋਲੇ। ਦੋ ਨੀਲੀ ਰਾਵੀ ਨੇ, ਬੂਰੀ ਬਾਈ ਜੀ ਹੈ ਨੀ ਗੀ।
ਠੀਕ ਹੈ।
ਵਿੱਚ ਵੀਰ ਕਹਿੰਦੇ ਬੂਰੀ ਕੱਟੀ ਲੈ ਤਾਂ ਬੂਰੀ ਕੱਟੀ ਬਾਈ ਜੀ ਦਸ ਤੋਂ ਪੰਦਰਾਂ ਹਜ਼ਾਰ ਮਹਿੰਗੀ ਮਿਲਦੀ ਆ, ਉਹ ਸਾਨੂੰ ਕਦੇ ਮਿਲਦੀ ਆ।
ਹਾਂ, ਕਾਲੀ ਕੱਟੀ ਨਾਲੋਂ।
ਜਿੱਡੀ ਕਾਲੀ ਕੱਟੀ ਤੀਹ ਦੀ ਮਿਲੂਗੀ ਤਾਂ ਉਹ ਬੂਰੀ ਕੱਟੀ ਬਾਈ ਜੀ ਤੁਹਾਨੂੰ ਪੰਤਾਲੀ ਹਜ਼ਾਰ ਦੀ ਮਿਲੂਗੀ।
ਹੂੰ, ਬਿਲਕੁਲ,
ਕਿਉਂਕਿ ਜਦੋਂ ਅੱਜ ਕੱਲ੍ਹ ਸੋਸ਼ਲ ਨੈਟਵਰਕ ਦਾ ਯੁੱਗ ਆ, ਜਿਹੜੇ ਬੰਦੇ ਸਾਨੂੰ ਪਸ਼ੂ ਦਿੰਦੇ ਉਹ ਵੀ ਇਹ ਚੀਜ਼ਾਂ ਜਾਣਦੇ ਆ।
ਹੂੰ ਹੂੰ,
ਕਹਿਣ ਦਾ ਭਾਵ ਪਿੰਡ ਦੇ ਵਿੱਚ ਜੇ ਸੌ ਘਰ ਦੇ ਪਸ਼ੂ ਰੱਖਿਆ ਵਾ, ਉਹਦੇ ਵਿੱਚੋਂ ਬਾਈ ਜੀ ਸੱਤਰ ਤੋਂ ਬਹੱਤਰ ਪਰਸੈਂਟ YouTube ਤੇ Facebook ਤੇ ਵੀਡੀਓ ਦੇਖਦੇ ਆ, ਜਿਹੜੇ ਪਿੱਛੇ ਤੀਹ ਪਰਸੈਂਟ ਰਹਿ ਗਏ ਉਹਨਾਂ ਦੇ ਰਿਸ਼ਤੇਦਾਰ ਦੇਖਦੇ ਆ।
ਦੇਖਦੇ ਹੈਗੇ। ਹੂੰ,
ਸਭ ਨੂੰ ਪਸ਼ੂ ਦਿਖਾ ਕੇ ਮਾਲ ਮੁੱਲ 'ਚ ਪਸ਼ੂ ਮਿਲਣਾ ਹੁੰਦਾ। ਸਿਰਫ ਇਹਨਾਂ ਦੇ ਵਿੱਚ ਅੱਜ ਕੱਲ੍ਹ ਦੋ ਤੋਂ ਤਿੰਨ ਹਜ਼ਾਰ ਦਾ ਮਾਰਜਨ ਰਹਿ ਗਿਆ ਇਹਦੇ ਵਿੱਚ,
ਇਹ ਨਹੀਂ ਹੈ ਵੀ ਕੋਈ ਵੀ ਵੀਹ ਵਾਲੀ ਕੱਟੀ ਤੁਹਾਨੂੰ ਦਸ ਚ ਫੜਾ ਦੂਗਾ, ਐਡਾ ਕਮਲਾ ਨਹੀਂ ਕੋਈ ਰਿਹਾ ਅੱਜ ਕੱਲ੍ਹ।
ਕੋਈ ਨਹੀਂ ਦਿੰਦਾ। ਕਦੇ ਸਾਨੂੰ ਸਾਲ ਦੇ ਵਿੱਚ ਜਿਹੜਾ ਕਹਿੰਦਾ ਦਾ ਲੱਗਦਾ ਵਪਾਰੀ ਨੂੰ, ਸਿਰਫ ਤਿੰਨ ਤੋਂ ਚਾਰ ਦਾ ਲੱਗਦੇ ਆ।
ਹੂੰ, ਸਾਲ ਚ।
ਜੇ ਸਾਲ ਦੇ ਵਿੱਚ ਸਿਰਫ ਤਿੰਨ ਤੋਂ ਚਾਰ ਦਾ ਜਿਹੜਾ ਸਾਨੂੰ ਕੋਈ ਪੰਦਰਾਂ ਵੀਹ ਹਜ਼ਾਰ ਨਫਾ ਮਿਲਣਾ ਹੁੰਦਾ।
ਅੱਛਾ, ਠੀਕ ਹੈ,
ਨਹੀਂ ਤਾਂ ਮੰਨ ਕੇ ਚੱਲੋ ਵੀ ਉੱਤੇ ਰੋਟੀ ਉੱਤੇ ਚਟਨੀ ਲਾ ਕੇ ਖਾਂਦੇ ਆ, ਬਸ ਗੱਲਾਂ ਦੋਵਾ, ਗੰਢੇ ਪਾ ਲਓ ਵਿੱਚ, ਚਿੱਬੜ ਪਾ ਲਓ, ਉਹੀ ਸਿਸਟਮ ਆ।
ਬਸ ਉਹੀ ਚੀਜ਼ ਹੈ। ਹਾਂ,
ਜਿਹੜੀ ਆਪਾਂ ਕਹਿੰਦੇ ਵੀ ਵਿਆਹ ਦੇ ਵਿੱਚ ਚਲੇ ਗਏ ਆਈਸਕ੍ਰੀਮ ਖਾ ਲਈ, ਵੀ ਉਹ ਰੋਟੀ ਤੋਂ ਬਾਅਦ ਉਹ ਚੀਜ਼ਾਂ ਮਿਲ ਗਈਆਂ।
ਹੂੰ,
ਆਪਾਂ ਕਿੰਨੇ ਕੁ ਪ੍ਰੋਗਰਾਮ ਜਾਂਦੇ ਆ, ਦੋ ਚਾਰ ਹੀ ਹੁੰਦੇ ਆ।
ਉਹ ਸਾਲ ਚ ਦੋ ਚਾਰ ਹੀ ਹੁੰਦੇ ਆ। ਹਾਂ, ਨਹੀਂ,
ਆਪਾਂ ਮੁੱਲ ਲੈ ਕੇ ਆਈਸਕ੍ਰੀਮ ਤਾਂ ਖਾਂਦੇ ਨਹੀਂ, ਡਰਦੇ ਆ ਨਾ, ਬਸ ਉਹੀ ਸਿਸਟਮ ਆ ਜਾਂਦਾ ਇਹ।
ਉਹੀ ਕੰਮ ਵਪਾਰ ਚ ਹੈ।
ਹਾਂ, ਉਹੀ ਕੰਮ ਵਪਾਰ ਦੇ ਵਿੱਚ ਆ ਗਿਆ।
ਠੀਕ ਹੈ,
ਮੇਰਾ ਵਪਾਰ ਦਾ ਕਿੱਤਾ, ਮੈਂ ਕੱਟੀਆਂ ਝੋਟੀਆਂ ਦਾ ਵਪਾਰ ਕਰਦਾ, ਤਾਂ ਵੀ ਟਿੱਲੀ ਕਦੇ ਮੱਝ ਵੀ ਆਉਂਦੀ ਰਹਿੰਦੀ ਆਪਣੇ ਕੋਲੇ।
ਠੀਕ ਹੈ। ਹੂੰ
ਉਹ ਗੁੰਮਰਾਹ ਕਰਕੇ ਆਪਾਂ ਕੰਮ ਇਹਨਾਂ ਦੇ। ਵੈਸੇ ਤਾਂ ਆਏ ਵਾਰੀ ਆਪਾਂ ਵੀਡੀਓ 'ਚ ਗੱਲ ਜ਼ਿਕਰ ਹੀ ਕਰਦੇ ਹਾਂ ਹਨਾ।
ਹੂੰ,
ਬਈ ਇਹਦੀ ਮਾਂ ਦਾ ਰਿਕਾਰਡ ਵੀਹ ਕਿਲੋ ਆ, ਤੀਹ ਕਿਲੋ ਆ। ਵੈਸੇ ਆਪਾਂ ਦੇਖ ਕੇ ਜਦੋਂ ਮੇਲੇ ਤੇ ਪਹੁੰਚਦੇ ਆ ਤਾਂ ਵੀਹ ਵੀਹ ਕਿਲੋ ਵਾਲੇ ਮੱਝਾਂ ਬਾਈ ਜੀ ਟਾਮੀਆਂ ਰਹਿ ਜਾਂਦੀਆਂ।
ਸਾਰੇ ਮਤਲਬ ਦੋ ਤਿੰਨ ਸਟੇਟਾਂ ਦੇ ਜੋ ਮੇਲੇ 'ਚ ਦਸ ਬਾਰਾਂ ਮੱਝਾਂ ਪੰਦਰਾਂ ਪਹੁੰਚ ਜਾਂਦੀਆਂ।
ਦਸ ਬਾਰਾਂ ਮੱਝਾਂ ਜਿਹੜੇ ਲੋਕਾਂ ਸਾਹਮਣੇ ਬਾਈ ਜੀ ਵੀਹ ਕਿਲੋ ਦੁੱਧ ਦਿੰਦੀਆਂ।
ਹੂੰ
ਆਮ ਆਪਣੇ ਘਰੇਲੂ ਜੱਟਾਂ ਦੇ ਘਰੇ ਜਿੰਨ ਚਾਹੇ ਮੈਂ ਕਹਿੰਦਾ ਮੈਂ ਬੋਲਾ ਬਣਿਆ ਫਿਰਦਾ, ਮੈਂ ਮੱਝ ਤੌ ਲੱਖ ਦੀ ਲੜੀ, ਮੇਰੇ ਘਰੇ ਵੀ ਬਾਈ ਜੀ ਤੇਰਾਂ ਚੌਦਾਂ ਕਿਲੋ ਦੁੱਧ ਵਾਲੇ ਮੱਝਾਂ ਹੀ ਆ।
ਹੂੰ
ਜੇ ਪੰਦਰਾਂ ਕਿਲੋ ਦੁੱਧ ਦਿੰਦੀਆਂ ਤਾਂ ਉਹ ਚੰਗੀ ਸੇਵਾ।
ਹੂੰ ਨਾਰਮਲ ਨੇ। ਹੂੰ
ਜਿਹੜੀ ਮੇਰੇ ਘਰੇ ਚੌਦਾਂ ਕਿਲੋ ਦੁੱਧ ਮੱਝ ਦਿੰਦੀ ਉਹ ਸੱਪੜ ਬਣਿਆ ਦਿਖਾ ਦਿਓ ਮਾੜਾ ਜਿਹਾ ਸੱਪੜ ਤੇ ਚੰਗਾ ਉਹਨੂੰ ਖਲ ਦੇਣਾ ਭਿਉਂ ਕੇ ਤੇ ਐ ਪੱਖੇ ਮੂਹਰੇ ਬੰਨੀ ਤਾਂ ਫੇਰ ਜਾ ਕੇ ਬਾਈ ਜੀ ਦਿੰਦੀ ਆ ਉਹ।
ਹੂੰ ਫੇਰ ਜਾ ਕੇ ਦੁੱਧ ਕੱਢ ਦਿੰਦੀਆਂ ਨੇ।
ਇਹ ਨਹੀਂ ਗੱਲ ਵੀ ਪੱਠੇ ਛੱਡਦੇ ਤੇ ਹੋ ਜਾਓ ਪਾਸੇ ਵੀ ਦੁੱਧ ਦੇਤਾ ਉਹਨੇ।
ਫੇਰ ਨਹੀਂ ਸਹੀ ਆ।
ਤੇ ਆਪਣਾ ਕੱਟੇ ਦਾ ਵਪਾਰ ਆ, ਕੱਟੀਆਂ ਸਟਾਰਟ ਵਿੱਚ ਵੀ ਕਹਿੰਦੇ ਲਿੱਸੀਆਂ ਬਾਈ ਜੀ, ਜਦੋਂ ਲਿੱਸੀਆਂ ਮੂਹਰੇ ਭੁੱਖੇ ਮਰੀਆਂ ਆਈਆਂ ਹੁੰਦੀਆਂ ਉਹ ਅਸੀਂ ਰਾਜੀ ਹੁੰਦੇ, ਮਹੀਨਾ ਲੱਗ ਜਾਂਦਾ।
ਹੂੰ ਹੂੰ
ਜੰਮਦਾ ਜਵਾਕ ਜਿਵੇਂ ਕਹਿੰਦਾ ਜੰਮਦਾ ਕੋਈ ਖਾੜਕੂ ਨਹੀਂ ਬਣਦਾ, ਉਹਨੂੰ ਹਾਲਾਤ ਬਣਾਉਂਦੇ ਆ।
ਹੂੰ
ਇਹਨੇ ਆਪਣੀ ਖੁਰਨੀ ਨੇ ਇਹਨਾਂ ਨੂੰ ਤਗੜੀਆਂ ਬਣਾਉਣਾ, ਤਗੜੀ ਵੀ ਇਹਨੂੰ ਬਣਾਉਣੀ ਆ, ਮਾੜੀ ਵੀ।
ਸਹੀ ਆ। ਮਾੜੀ ਵੀ ਤਕੜੀ ਆਪਾਂ ਆਪਣੇ ਸਿਰ ਤੇ ਆ।
ਹਾਂਜੀ ਹਾਂ, ਵਿੱਚ ਵੀਰ ਕਹਿੰਦੇ ਯਾਰ ਕੱਟੀਆਂ ਇਹਦੇ ਬੈਕ ਦੀਆਂ ਨਹੀਂ ਬਾਈ ਜੀ, ਕੰਮ ਕਰਦੇ ਆ ਜਿਹਦੇ ਸੈਟਰ ਜਾ ਕੇ ਮਿੰਟ ਦੋ ਚ ਵੇਚ ਦਾਂਗੇ, ਉਹ ਹਿਸਾਬ ਨਾਲ ਇੱਥੇ ਐਵੇਂ ਹਟ ਜਾਂਦਾ।
ਹੂੰ ਹੂੰ
ਠੀਕ ਹੈ ਨਾ ਗੱਲ? ਜਿੰਨਾ ਚਿਰ ਕੰਮ ਜਿੰਨਾ ਚਿਰ ਉਹਦਾ ਕੰਮ ਕਰਾਂਗੇ ਨਿਹੰਗ ਦੇ ਨੂੰ ਸਿੱਧੇ ਚੱਲਾਂਗੇ, ਇਹਦੇ ਛੱਡਤਾ ਉਹਦਾ ਛੱਡ ਦਾਂਗੇ ਬਾਈ ਜੀ, ਕੰਮ ਛੱਡਤਾ।
ਹੂੰ ਛੱਡ ਦਾਂਗੇ।
ਤੇ ਆਹ ਜਿਵੇਂ ਦੇਖੋ ਆ ਝੋਟੀਆਂ।
ਹੂੰ ਜੀ ਆਹੀ ਆਹ ਪਹਿਲੇ ਨੰਬਰ ਕੱਟੀ ਆ ਖੜੀ ਆ।
ਹਾਂਜੀ ਹਾਂਜੀ, ਇਹ ਜੀ ਦੇਖੋ ਨਾ ਤਾਂ ਕਿਸੇ ਦੀ ਕਾਪੀ ਤੇ ਯਾਦ ਆ, ਮੇਰੇ ਤੇ ਇੱਕ ਅੰਦਾਜ਼ੇ ਆ।
ਹਾਂ, ਇਹ ਕਿੰਨੀ ਕੁ ਉਮਰ ਦੇ ਲਗਭਗ ਜੀ? ਹੂੰ
ਇਹਦੀ ਕੱਟੀ ਦੀ ਉਮਰ ਘੱਟੋ ਘੱਟ ਵਿੱਚ ਵੀਰ ਕਹਿ ਦੇਣਗੇ ਇਹ ਤਾਂ ਜੀ ਖੀਰੀ ਹੈ, ਖੀਰੀ ਚਲੋ ਹੈਗੀ ਆ, ਇਹ ਦਸ ਮਹੀਨੇ ਦੀ ਆ, ਜਿਹੜਾ ਮਰਜ਼ੀ ਦੇਖ ਲੈ, ਘੱਟੋ ਘੱਟ ਸੋਲਾਂ ਸਤਾਰਾਂ ਮਹੀਨੇ ਤੋਂ ਘੱਟ ਬਾਈ ਜੀ ਕੱਟੀ ਹੈ ਨਹੀਂ ਗੀ ਇਹ।
ਹੂੰ ਸਹੀ ਆ, ਇਹ ਨਹੀਂ ਹੋਊਗੀ ਨਾ।
ਸੋਲਾਂ ਸਤਾਰਾਂ ਮਹੀਨੇ ਕੱਟੀ ਦੀ ਇਹਦੀ ਏਜ ਹੈਗੀ ਹੈ ਕੱਟੀ ਦੀ।
ਘੱਟ ਤੋਂ ਘੱਟ ਰੇਟ ਪੰਦਰਾਂ ਹਜ਼ਾਰ ਤੋਂ ਸਟਾਰਟ ਹੋਈ ਆਪਣਾ।
ਹਾਂਜੀ, ਪੰਦਰਾਂ ਤੋਂ ਥੱਲੇ ਇੱਕ ਅੱਧੀ ਕੱਟੀ ਹੁੰਦੀ ਹੈਗੀ। ਤੇ ਬਾਈ ਜੀ ਵੀਰ ਕਹਿੰਦੇ ਬਾਈ ਪੰਜ ਸੱਤ ਹਜ਼ਾਰ ਦੀ ਬਾਈ ਜੀ ਛੇ ਸੱਤ ਹਜ਼ਾਰ ਦਾ ਸਾਈਕਲ ਹੋਇਆ ਪਿਆ, ਪੰਜ ਛੇ ਹਜ਼ਾਰ ਦੀ ਕੱਟੀ ਨਹੀਂ ਮਿਲਦੀ।
ਹੂੰ ਅੱਠ ਨੌ ਹਜ਼ਾਰ ਦਾ ਮੇਮਣਾ ਮੇਮਣਾ ਅੱਠ ਨੌ ਦਸ ਹਜ਼ਾਰ ਦਾ।
ਹੁਣ ਉਹ ਮੱਝਾਂ ਖੜੀਆਂ ਮੇਰੇ ਕੋਲੇ, ਮੇਰੇ ਲੱਖ ਲੱਖ ਦੇ ਤੋਕੜਾਂ ਲੈਤੀਆਂ ਇੱਕ ਲੱਖ ਦਸ ਦਸ ਹਜ਼ਾਰ ਦੀਆਂ, ਉਹ ਉਹ ਸੂਈ ਜਾਂਦੀਆਂ ਹੁਣ।
ਹੂੰ ਹੂੰ ਹੂੰ
ਤੇ ਜਦੋਂ ਇਹਨਾਂ ਦੁੱਧ ਪਿਆ ਗਿਆ ਆਪਾਂ ਦਸ ਹਜ਼ਾਰ ਦੀ ਸੱਤ ਦੀ ਕੱਟੀ ਬਾਈ ਜੀ ਕੌਣ ਦੇ ਦੂਗਾ?
ਨਹੀਂ ਨਹੀਂ ਦਿੰਦਾ ਗਾ।
ਨਾਰਮਲ ਆਪਾਂ ਪਿੰਡਾਂ 'ਚ ਜਾਂਦੇ ਆ, ਹਰ ਇੱਕ ਬੰਦਾ ਦੋ ਲੱਖ ਮੱਝ ਦਾ ਮੰਗਦਾ, ਇੱਕ ਵੀਹ ਤੀਹ ਦੀ ਮੱਝ ਬਾਈ ਜੀ ਆਮ ਵਿਕਦੀ ਆ।
ਹੂੰ ਸਹੀ ਆ,
ਹੁਣ ਜਿਵੇਂ ਆਹ ਕੱਟੀਆਂ ਦੇਖੋ, ਸਿੰਘ ਸੋਹਣਾ, ਇਹ ਕੱਟੀ ਦੀ ਉਮਰ ਵੀ ਘੱਟੋ ਘੱਟ ਅਠਾਰਾਂ ਉੱਨੀ ਮਹੀਨੇ ਹੈ, ਜਿਵੇਂ ਆਪਾਂ ਨਿੱਕੀ ਦੇਖ ਕੇ ਕਹਿ ਦਈਏ ਤੇ ਬਈ ਇਹਦੀ ਇਹ ਉਮਰ ਸਾਰੀ ਛੇ ਮਹੀਨੇ ਸੱਤ ਮਹੀਨੇ ਆ, ਉਹ ਕੋਈ ਫਾਇਦਾ ਨਹੀਂ ਗੱਲਾਂ ਦਾ।
ਸਹੀ ਆ। ਹੂੰ ਬਣਤਰ ਸ਼ਰੀਰ ਦੀ ਸੋਹਣੀ ਆ। ਹੂੰ ਉਹ ਨਹੀਂ, ਜਿਵੇਂ ਆਹ ਕੱਟੀ ਆ ਗਈ, ਜਿਵੇਂ ਆਹ ਆਹ ਵੀ ਸੋਹਣੀ ਹੈਗੀ ਨਾ ਕੱਟੀ।
ਹਾਂਜੀ ਆ, ਬਾਕੀ ਆਹ ਦੇਖੋ ਜੀ ਮੰਦਰ, ਆਹ ਝੋਟੀ ਖੜੀ ਆ ਸਾਹਮਣੇ।
ਹੂੰ ਆਹ ਕੱਟੀ ਆ ਗਈ ਜੋ ਵਿੱਚ ਚੰਗੀਆਂ ਵੀ ਮਤਲਬ ਸਾਰੇ ਭਾਂਤਾਂ ਮਾਲ ਹੈ ਵੀ ਜੋ ਕੋਈ ਭਰਾ ਚੰਗੇ ਪੈਸੇ ਲਾਉਣ ਤੋਂ ਉਹੀ ਜਿਹੀ ਕੱਟੀ ਆ ਗਈ।
ਹਾਂਜੀ ਹਾਂ, ਹੁਣ ਆਹ ਕੱਟੀ ਥੋੜਾ ਬੂਰਾ ਬਣ ਜਾਏਗਾ, ਰੋਸ਼ੀ ਕਹਿੰਦੇ ਨੇ ਵਿੱਚ, ਰੋਸ਼ੀ ਕੱਟੀ।
ਇਹ ਰੋਸ਼ੀ ਕਹਿ ਦੇਣਗੇ। ਆਹ ਆਹ ਕੱਟੀ ਕਿੰਨੇ ਕੁ ਮਹੀਨੇ ਦੇ ਵਿੱਚ ਮੈਂ ਤੁਰੀ ਜਾਂਦੀ ਜਿਹੜੀ ਆਹ ਆਹ ਲਗਭਗ ਹੋਊ ਨਾ ਸਾਲ ਡੇਢ ਸਾਲ ਦੀ।
ਨਹੀਂ ਨਹੀਂ, ਇਹ ਕੱਟੀ ਮੇਰੀ ਉਹ ਮੱਝ ਖੜੀ ਹੈ ਘਰੇ, ਘਰ ਦੀ ਮੈਂ ਦੀ ਕੱਟੀ ਆ, ਘਰ ਦੇ ਕੱਟਾ ਸੀਗਾ, ਮੱਝ ਦੁਬਾਰੇ ਸੂ ਕੇ ਛੇ ਮਹੀਨੇ ਦੀ ਗੱਭਣ ਆ, ਇਹਦੇ ਉਮਰ ਦਾ ਅੰਦਾਜ਼ਾ ਲਾ ਲਓ ਘੱਟੋ ਘੱਟ ਵੀਹ ਮਹੀਨੇ ਦੀ ਕੱਟੀ ਹੈ ਇਹ।
ਹੂੰ ਠੀਕ ਹੈ। ਹੂੰ ਠੀਕ ਹੈ।
ਇਹਦੀ ਦੂਜੀ ਭੈਣ ਵੀ ਇੱਥੇ ਵਿੱਚ ਹੀ ਫਿਰਦੀ ਹੈਗੀ ਘਰ ਦੇ ਸਾਹਮਣੇ ਦੀ ਉਹ।
ਹੂੰ ਆ ਆ ਛੋਟੇ ਬੱਚੇ ਆ ਗਏ ਆਪਣੇ ਕੋਲੇ।
ਹਾਂਜੀ, ਆਹ ਕੱਟੀਆਂ ਜਿਵੇਂ ਇਹ ਕੱਟੀਆਂ ਕੋਈ ਦਸ ਮਹੀਨਿਆਂ ਦੀ, ਗਿਆਰਾਂ ਮਹੀਨਿਆਂ ਦੀ, ਨੌ ਦਸ ਗਿਆਰਾਂ ਮਹੀਨਿਆਂ ਦੀ ਕੱਟੀਆਂ ਬਾਈ ਜੀ ਇਹ ਹੈਗੀਆਂ ਹੈਗੀਆਂ।
ਹਾਂ, ਇਹ ਛੋਟਾਂ ਵਿੱਚ ਆ ਗਈਆਂ।
ਹੁਣ ਜਿਵੇਂ ਆਹ ਕੱਟੀ ਹੈਗੀ, ਉਹ ਮੱਝ ਦੁੱਧ ਦਿੰਦੀ ਆ, ਤੇਰੇ ਤੋਕੜਾ ਮੱਝ ਦੁੱਧ ਨਾਲ ਕੱਟੀ ਆਈ ਹੈਗੀ, ਛੇ ਸਾਢੇ ਛੇ ਮਹੀਨਿਆਂ ਦੀ ਮੱਝ ਆ, ਮੱਝ ਥੱਲੇ ਬਾਰਾਂ ਕਿਲੋ ਦੁੱਧ ਹੋਣਾ।
ਹੂੰ ਹੂੰ ਠੀਕ ਹੈ। ਹੂੰ
ਆਪਾਂ ਨੂੰ ਦੁੱਧ ਤੋਂ ਪਤਾ ਲੱਗਦਾ। ਇਹਨੂੰ ਆਪਾਂ ਕਹਿ ਦਈਏ ਬਾਈ ਜੀ ਚਾਰ ਮਹੀਨੇ ਦਾ ਬੱਚਾ ਦੁੱਧ ਚੁੰਗਦਾ ਬੱਚਾ ਇਹ, ਤੇ ਵਧੀਆ ਚੰਗੀ ਕੱਟੀ ਆ ਰਿਕਾਰਡ ਵਾਲੀ, ਇਹ ਤਾਂ ਦੁੱਧ ਚੁੰਗਦੀ ਆ ਕੱਟੀ ਹਲੇ, ਮੱਝ ਮਿਲਦੀ ਆ ਨਾ ਉਹਦਾ ਕਰਕੇ ਹਲੇ।
ਹੂੰ ਹੂੰ ਸੋਹਣੀਆਂ ਕੱਟੀ ਯਾਰ ਨਾ।
ਵਿੱਚ ਵੀ ਕਹਿੰਦੇ ਰਿਕਾਰਡ ਵਾਲੀ ਲੈਣੀ ਅੱਜ ਮੱਝ ਮੇਰੀ ਚੋ ਕੇ ਦੇਖ ਲਓ, ਦਸ ਕਿਲੋ ਦੁੱਧ ਮਿਲ ਲਿਓ, ਕੱਟੀ ਤੋਕੜ ਮੈਂ ਥੱਲੇ ਦੇ ਦਾਂ ਕੱਟੀ ਕੋਈ ਨਾ ਸਾਨੂੰ।
ਹੂੰ ਠੀਕ ਹੈ। ਤੇ ਕੁਛ ਨੀਲੀ ਰਾਵੀ ਵਿੱਚ ਹੈਗੀਆਂ ਟਾਈਮ ਕੋਲ।
ਹਾਂ, ਨੀਲੀ ਰਾਵੀ ਚ ਇੱਕ ਤਾਂ ਪਿਓਰ ਹੀ ਹੈਗੀ ਤੇ ਇੱਕ ਥੋੜੀ ਜਿਹੀ ਹੈਗੀ ਕਹਿੰਦਾ ਭਾਵ ਗ੍ਰੇਟਰ ਚ ਆ ਗਈ।
ਹਾਂ, ਗ੍ਰੇਡਡ ਆ, ਗ੍ਰੇਡਡ ਆ ਗਈ। ਜਿਵੇਂ ਆਹ ਝੋਟੀ ਆ ਗਈ ਨਾ, ਆਹ ਝੋਟੀ ਆ ਗਈ ਜਿਵੇਂ ਆਹ ਕਿੰਨੀ ਕੁ ਉਮਰ ਦੀ ਹੋਊ ਲਗਭਗ?
ਹਾਂਜੀ ਹਾਂਜੀ, ਇਹ ਇਹ ਕੱਟੀ ਢਾਈ ਸਾਲ ਦਾ ਬਾਈ ਜੀ, ਦੰਦ ਤੋੜਿਆ ਹੋਵੇ ਦਾ।
ਹੋਊਗੀ ਦੋ ਸਾਲ? ਦੰਦ ਤੋੜੇ ਦੋ ਦੰਦ ਆ ਗਈ ਇਹ।
ਹਾਂਜੀ ਹਾਂ,
ਤੇ ਕੋਈ ਗੱਭਣ ਦਾ ਕੱਟੀ ਹੈ ਆਪਣੇ ਕੋਲੇ?
ਦੇਖੋ ਸਾਹਣ ਆਪਣਾ ਵੀ ਦਿਖਾਇਆ ਵਿੱਚ ਹੀ ਫਿਰਦਾ ਹਨਾ, ਤੇ ਗੱਭਣਾ ਬਾਈ ਜੀ ਨਿਕਲ ਵੀ ਜਾਂਦੀਆਂ ਹੈਗੀਆਂ, ਕਈਆਂ ਬਾਰੇ ਪਤਾ ਵੀ ਆ ਨਾ, ਜਿਹੜੀ ਬਾਰੇ ਪਤਾ ਆਪਾਂ ਦੱਸ ਦਾਂਗੇ ਬਾਈ ਜੀ ਕ੍ਰਾਸ ਹੋਈ ਵੀ ਆ।
ਹਾਂ, ਠੀਕ ਹੈ,
ਇਹ ਇੱਕ ਤਰ੍ਹਾਂ ਦੀ ਲਾਟਰੀ ਹੈਗੀ। ਹੁਣ ਜਿਵੇਂ ਆਹ ਝੋਟੇ ਚੋਂ ਗੱਭਣ ਨਿਕਲ ਗਈ, ਇਹ ਆਪਾਂ ਜਿਹੜੇ ਬਵੰਜਾ ਹਜ਼ਾਰ ਰੇਟ ਖਤਮ ਇਹੋ ਜਿਹੇ ਤੇ ਹੋਊਗਾ ਅੱਗੇ।
ਠੀਕ ਠੀਕ। ਹੂੰ ਹੂੰ ਠੀਕ ਹੈ, ਇੱਥੇ ਇਹ
ਬਵੰਜਾ ਹਜ਼ਾਰ ਜਿਹੜੇ ਬੰਦੇ ਲਾ ਲਿਆ, ਉਹਨੇ ਦੋ ਮਹੀਨੇ ਨੂੰ ਚੈੱਕ ਕਰਾ ਲਈ, ਗੱਭਣ ਨਿਕਲੀ ਬਾਈ ਜੀ ਸੱਤਰ ਬਹੱਤਰ ਦੀ ਹੈਗੀ ਆ, ਹੱਥੋਂ ਸੱਟਵੀਂ ਹੋ ਗਿਆ ਨਾ ਰੁਪਈਏ ਡਬਲ ਜਮਾ।
ਸਹੀ ਆ, ਬਿਲਕੁਲ ਬਿਲਕੁਲ। ਤੇ ਬਾਕੀ ਆਹ ਛੋਟੀਆਂ ਕੱਟੀਆਂ ਆ ਗਈਆਂ ਨਾ, ਜਿਵੇਂ ਆਹ ਕੱਟੀ ਆ ਗਈ ਜਿਵੇਂ, ਇਹ ਕਹਿੰਦਾ ਕਿ
ਹਾਂਜੀ ਹਾਂ, ਇਹ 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 ਉਸ ਕੱਟੀ ਦੀ ਭੈਣ ਹੈਗੀ ਜਿਹੜੇ ਆਪਾਂ ਦਿਖਾਈ ਸੀ ਆਪਣੀ।
ਜਿਹੜੀ ਉਹ ਪਹਿਲਾਂ ਆਈ, ਜਿਹੜੀ ਵੱਡੀ ਹੋਈ ਆਪਾਂ ਉਹ ਉਹ
ਹਾਂਜੀ ਹਾਂ, ਉਹ ਆਪਣੀ ਕਾ ਖੋਨੇ 'ਚ ਮੈਂ ਖੜੀ ਆ। ਇਹ ਸਿਰਫ ਦੋ ਕੱਟੀਆਂ ਮੇਰੇ ਘਰ ਦੀਆਂ ਹੈਗੀਆਂ।
ਠੀਕ ਹੈ।
ਇਹ ਆਪਣਾ ਜਿਹੜਾ ਬੂਰਾ ਸਾਹਣ ਨਹੀਂ ਸੀਗਾ ਮਿੱਤ ਢਾਂਡੇ ਵਾਲਾ, ਉਹਦਾ ਬੱਚਾ ਇਹ ਇਹ ਬੂਰੇ ਸਾਹਣ ਦੀ ਕੱਟੀ ਹੈਗੀ।
ਹਾਂ, ਠੀਕ ਹੈ।
ਘਰੇ ਸਾਹਣ ਮੇਰੇ ਕੋਲ ਰਿਹਾ ਹੈਗਾ, ਉਹਦੀ ਕੱਟੀ ਆ ਗਈ ਇਹ ਦੇਖੋ ਐ ਪਤਲੀ ਚਮ।
ਹੂੰ ਠੀਕ ਠੀਕ, ਤਾਂ ਹੀ ਮਾੜਾ ਮਾੜਾ ਬੂਰਾ ਪਾਣੀ ਝਲਕਦਾ ਵਿੱਚ ਨਾ।
ਹਾਂਜੀ ਹਾਂ, ਬੂਰੇ ਸਾਹਣ ਦੀ ਧੀ ਹੈਗੀ ਗਾ ਹੈ।
ਠੀਕ ਠੀਕ ਆ।
ਤੇ ਬਾਕੀ ਆ ਜਿਵੇਂ ਹੋਰ ਆਹ ਕੱਟੀ ਦਿਖਾਓ, ਦੇਖੋ ਕਿੰਨੀ ਸੋਹਣੀ ਕੱਟੀ ਪਤਲੀ ਚਮੜੀ ਦੇ ਵਿੱਚ ਲਓ।
ਹੂੰ
ਤੇ ਬਾਕੀ ਐ ਝੋੜਿਆਂ ਦੇਖੋ, ਥਣ ਚਾਰ ਚਾਰ ਹੋਣਗੇ, ਥਣ ਦਿਖਾ ਦਿਓ ਨੇੜੇ ਹੋ ਗਏ ਨੇ, ਕੱਲੇ ਕੱਲੇ ਥਣ ਹਨਾ।
ਹੂੰ ਸਹੀ ਆ। ਹੂੰ ਥਣ ਥਣ ਵੀ ਸੋਹਣੇ।
ਤੇ ਬਾਕੀ ਸਾਂਤ ਸੁਭਾਅ ਕੱਟੀਆਂ ਦਾ ਜਮਾ। ਆ ਦੇਖੋ ਵਧੀਆ ਪਾਣੀ ਤੇ ਨਹੀਂ ਗੱਲ ਕੋਈ ਪਾਣੀ ਪੀਂਦੇ ਵੀ ਭੱਜ ਲਓ, ਹਫੜਾ ਦਫੜੀ ਕਰਤੀ ਜਮਾ।
ਹੂੰ ਬਾਕੀ ਹੂੰ ਬਣਤਰ ਸੋਹਣੀ ਆ ਸਰੀਰ ਦੀ ਲਗਭਗ।
ਸੋਹਣੀਆਂ ਕੱਟੀਆਂ ਵਧੀਆ ਬਣਨ ਵਾਲੀਆਂ। ਹਾਂਜੀ ਹਾਂਜੀ ਹਾਂਜੀ
ਹੂੰ ਬਾਕੀ ਦੇਖੋ ਜਿਵੇਂ ਤੁਹਾਡਾ ਖਰੀਦਿਆ ਮੈਂ, ਕੋਈ ਕਹੇ ਜੋ ਘਰ ਚ ਆਈ, ਕੋਈ ਕਹੇ ਜੋ ਘਰ ਚ ਆਈ ਨਾ, ਕੋਈ ਇਹ ਤਾਂ ਹੈ ਨੀ ਵੀ ਸਾਰਾ ਫਾਰਮ ਚ ਆਉਂਗਾ ਚੰਗੇ।
ਹਾਂਜੀ, ਆਪਾਂ ਕਿਸੇ ਦੀ ਬਾਈ ਜੀ ਮਾਂ ਨਹੀਂ ਜਾਣਦੇ, ਪਿਓ ਨਹੀਂ ਜਾਣਦੇ। ਹੁਣ ਜਿਵੇਂ ਉਹ ਕੱਟੀਆਂ ਮੇਰੇ ਫਿਰਦੀਆਂ ਉਹ ਦਿਖਾਈ ਆ, ਮੱਝ ਘਰੇ ਚੋਈ ਜਾਣਾ ਉਹਦੇ ਬਾਰੇ ਪਤਾ, ਜਿਵੇਂ ਕਹਿੰਦੇ ਲਵੇਰੀ ਦਾ ਚੋਈ ਦੇ ਹਾਲੇ ਦਾ ਬਾਹੇ ਤੋਂ ਪਤਾ ਲੱਗਦਾ।
ਹੂੰ ਉਹਦੇ ਬਾਰੇ ਪਤਾ ਹੈਗਾ। ਹੂੰ
ਗੱਲਾਂ 'ਚ ਹਰ ਇੱਕ ਕਹਿੰਦਾ ਵੀ ਵੀਹ ਕਿਲੋ ਦੁੱਧ ਦਿੰਦੀ ਆ, ਸਾਡੀ ਅਠਾਰਾਂ ਦਿੰਦੀ ਆ।
ਆਹ ਆ ਗਈ ਹੈ ਨੀਲੀ ਰਾਵੀ ਜਿਹੜੀ ਪੈਂਦੀ ਆ, ਪੰਜ ਕੇ ਆਪਾਂ ਗ੍ਰੇਡਡ ਕਹਿੰਦੇ ਨੇਗੇ।
ਹਾਂਜੀ, ਇਹ ਗ੍ਰੇਟਡ ਆ। ਹੁਣ ਜਿਵੇਂ ਆਪਣੇ ਕੋਲ ਲੰਡੇ ਦਾ ਸਾਹਣ ਬੱਚਾ ਹੈਗਾ, ਉਹ ਉਦੋਂ ਝੋਟੀ ਕ੍ਰਾਸ ਹੋ ਕੇ ਬਰੀਡ ਆਪ ਹੀ ਤਿਆਰ ਹੋ ਗਈ।
ਹਾਂ ਮਾਂ ਬੱਚਾ ਮੂਹਰੇ ਚੰਗਾ ਆਜੂ।
ਆਪਾਂ ਕਿੰਨਾ ਚਿਰ ਬਰੀਡਰਾਂ ਦੇ ਮਿਹਨਤਾਂ ਕਰੇ ਵਿੱਚ ਵੀਰ ਕਹਿੰਦੇ ਫਲਾਣੇ ਬਰੀਡਰ ਦੇ ਅਸੀਂ ਮਿਹਨਤਾਂ ਕਰਕੇ ਦੋ ਲੱਖ ਲੱਤ, ਬਾਈ ਜੀ ਉਹਨਾਂ ਦੀ ਮਿਹਨਤ ਕਰੀ ਵਾ ਕੋਈ ਨਹੀਂ ਦਿੰਦਾ।
ਹੂੰ ਸਹੀ ਆ, ਸਹੀ ਆ।
ਆਪਦੇ ਘਰੇ ਮਿਹਨਤ ਕਰੋ ਯਾਰ, ਇਹਦੇ ਬੱਚਾ ਲੈ ਲਓ, ਆਪੀ ਘਰੇ ਬਰੀਡ ਤਿਆਰ ਹੋਈ, ਦੁੱਧ ਛੱਡ ਲਓ।
ਆਪੀ ਹਾਂ ਦੋ ਚਾਰ ਸਾਲ ਬੱਚਾ ਆਹੀ ਦੋ ਸਾਲ ਲੇਟ ਲੱਗੇ ਹੋ ਜੂਗੀ।
ਹੁਣ ਜਿਵੇਂ ਆਹ ਦੇਖੋ ਕੱਟੀ ਕੁੰਡਾ ਸਿੰਘ ਜਮਾ
ਹੂੰ ਝੋਟੀ ਆਈ ਪੂਰੀ ਸ਼ਕੀਨ ਤਾਂ ਵੱਡੀ ਹੈ ਨਾ, ਦੋ ਸਾਲ ਦੀ ਲਗਭਗ ਹੈ ਨਾ।
ਜਮਾ, ਕਿਆ ਬਾਤਾਂ। ਇਹ ਖੀਰੀ ਹੈ ਕੱਟੀ।
ਹੂੰ ਦੋ ਕੁ ਸਾਲ ਦੀ ਹੋਣੀ ਹੈਗੀ।
ਹਾਂਜੀ ਹਾਂ,
ਜਿਵੇਂ ਆਹ ਕੱਟੇ ਇਹ ਜਿਹਾ ਕਿੰਨਾ ਕੁ ਲਗਭਗ ਮੁੱਲ ਹੋਊਗਾ?
ਇਹ ਜਿਵੇਂ ਪੰਦਰਾਂ ਥੱਲੇ ਜਾਏਗੀ ਉਹ ਆ ਗਈ। ਇਹ ਇੱਕ ਅੱਧਾ ਗਿਫਟ ਚਾਹੀਏ ਬਸ ਇਹ।
ਇਹ ਥੱਲੇ ਵਾਲੀਆਂ ਆ ਗਈਆਂ। ਠੀਕ ਹੈ ਠੀਕ ਹੈ।
ਬਾਕੀ ਬਈ ਕਾਰਨ ਕਿ ਜਦੋਂ ਚਾਰ ਪੰਜ ਇਕੱਠੀਆਂ ਲੈਣੇ ਅਗਲਾ ਦੇ ਦਿੰਦਾ, ਵਿੱਚ ਲੈਣੀਆਂ ਪੈਂਦੀਆਂ ਸਾਰੀਆਂ।
ਹਾਂ ਉਹ ਸਾਰੇ ਪਾ ਕੋਈ ਕਹਿੰਦਾ ਛੋਟੀ ਕੱਟੀ ਪਾ ਲੈਣੀ ਆ, ਕੋਈ ਕਹਿੰਦਾ ਵੱਡੀ ਕੱਟੀ ਪਾ ਲੈਣੀ ਆ।
ਹਾਂਜੀ ਹਾਂ, ਹੁਣ ਆਹ ਦਿਖਾ ਦਿਓ ਨੀਲੀ ਰਾਵੀ। ਆਹ ਦੇਖੋ ਅੱਖਾਂ ਵਗੈਰਾ ਮਣਕਣੀ ਇਹਦੇ ਮੱਥੇ ਤੇ ਫੁੱਲੀ, ਥੱਲੇ ਬੂਥੀ ਤੇ ਨਿਸ਼ਾਨ ਵੀ ਹੈਗਾ ਇਹਦੇ ਹਨਾ।
ਹੂੰ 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 ਇਹਦੇ ਸਾਰੇ ਹੈਗੇ ਨਾ, ਇਹ ਪੂਰੇ ਕਰਦੀ ਆ।
ਹੈ
ਬਾਕੀ ਪੂਛ ਚਿੱਟੀ ਹੈਗੀ ਤੇ ਅੱਖਾਂ ਆ ਗਈ।
ਅੱਜ ਖੜੀਆਂ ਆਪਣੇ ਕੋਲੇ ਛੱਤੀ ਕੱਟੀਆਂ ਹਾਜ਼ਰਾ ਪੂਰੀਆਂ, ਪੂਰੇ ਛੱਤੀ ਨਾਗ ਹਾਜ਼ਰ ਆ ਗਿਆ ਅੱਜ।
ਅੱਜ ਛੱਤੀ ਆਪਣੇ ਕੋਲ ਪੂਰੀਆਂ। ਠੀਕ ਹੈ।
ਤੇ ਰੇਟ ਕਹਿੰਦਾ ਵਾ ਉਹ ਸਾਰੇ ਭੰਤਾ ਹੀ ਆ, ਪੰਦਰਾਂ ਹਜ਼ਾਰ ਤੋਂ ਲੈ ਕੇ ਬਵੰਜਾ ਤੇ ਐਂਡ ਹੋ ਜਾਊਗਾ ਜੀ।
ਤੇ ਬਾਕੀ ਲੈ ਮਿੱਤਰੋ ਹੁਣ ਠੀਕ ਹੈ, ਰੇਟ ਬਵੰਜਾ ਤੱਕ ਐਂਡ ਹੋ ਜਾਣਾਗਾ।
ਹਾਂਜੀ ਹਾਂ
ਘੱਟ ਤੋਂ ਘੱਟ ਜਿਵੇਂ ਪੰਦਰਾਂ ਪੰਦਰਾਂ ਤੋਂ ਇੱਕ ਥੱਲੇ ਤੁਹਾਨੂੰ ਥੱਲੇ ਮਿਲ ਜੂਗੀ ਹੁਣ।
ਹਾਂਜੀ, ਜਿਵੇਂ ਹੁਣ ਆਹ ਆਹ ਕੱਟੀ ਦੇਖੋ, ਲਚਕਾ ਖਾਂਦੇ ਨਾ ਚਮੜੀ ਪੂਰੀ।
ਹੂੰ ਬਿਲਕੁਲ, ਇਹ ਵੀ ਰੋਸ਼ੀ ਜੀ ਹੈਗੀ ਨਾ।
ਆਹ ਦੇਖੋ ਇੱਥੋਂ ਥੋੜਾ ਰੋਸ਼ੇ ਬਣ ਜੇ ਹੈਗੀ ਆ। ਤੇ ਐਵੇਂ ਮੈਂ ਕਹਿੰਦਾ ਇਹਦੀ ਮਾਂ ਮੈਂ ਦੇਖੀ ਜੀ, ਮੈਂ ਤਾਂ ਕੁਛ ਨਹੀਂ ਦੇਖਿਆ, ਮੈਂ ਤਾਂ ਪਰ ਰੇਟ ਜਿਹਾ ਦੇਖਿਆ ਤੇ ਲੈ ਲਈ।
ਹਾਂ ਠੀਕ ਹੈ।
ਇਹੋ ਜਿਹੀ ਕੱਟੀ ਦੇਵਾਂਗੇ ਬਾਈ ਜੀ ਆਪਾਂ।
ਬੱਤੀ ਇਕੱਤੀ ਹਜ਼ਾਰ ਰੁਪਏ ਦੀ, ਉਹ ਮਾਨਦਾਨ ਹੋ ਜਾਊਗਾ।
ਠੀਕ ਹੈ।
ਤੇ ਕੋਲੇ ਉਹ ਕੋਈ ਕੱਟੀ ਦਿਖਾ ਦਿਓ, ਜਮਾ ਪਤਲੀ ਚਮੜੀ ਦੇ ਵਿੱਚ ਆ, ਥਣ ਚਾਰ ਆ, ਕੋਈ ਫੋੜ ਸਾਂਗ ਨਹੀਂ ਇਹਦੇ।
ਹੂੰ
ਆ ਦੇਖੋ, ਉਹ ਤੀਹ ਦੇ ਦਾਂ, ਚਲੋ ਤੁਸੀਂ ਕਹਿ ਤਾ ਜੀ।
ਜੇ ਤੀਹ ਕਿਤੇ ਦੜੇ ਚ ਇਹੋ ਜਿਹੀ ਕੱਟੀ ਮਿਲ ਜੂ ਆਪਾਂ ਨੂੰ, ਜਿਵੇਂ ਝੋਲੀ ਝੋਲੀ ਚੰਗੀ ਹੈਗੀ।
ਆ ਦੇਖੋ ਝੋਲੀ ਦੇਖੋ ਥੱਲੇ ਕੱਟੀ ਦੀ, ਕਿਆ ਬਾਤ ਆ, ਸੋਹਣੀ ਕੱਟੀ, ਕਿਸੇ ਪਾਸੇ ਹੱਥ ਧਰਾਣੀ ਕੱਟੀ ਜਮਾ ਹਨਾ, ਪੂਰਾ ਪਰਮਾਤਮਾ ਦੀ ਕਿਰਪਾ, ਤੰਦਰੁਸਤ ਆ ਕੱਟੀਆਂ।
ਹੂੰ ਸੋਹਣੀ ਕੱਟੀ। ਠੀਕ ਹੈ। ਹੂੰ ਠੀਕ ਹੈ। ਤੇ ਲੈ ਮਿੱਤਰੋ, ਹੁਣ ਕੱਟੀਆਂ ਤੁਹਾਨੂੰ ਦਿਖਾਦਾ, ਪੈਂਤੀ ਤੋਂ ਛੱਤੀ ਦਿਖਾਤੇ ਆਪਾਂ। ਹੁਣ ਜੇ ਤੁਸੀਂ ਕਹੋਗੇ ਬਾਈ ਨੂੰ ਬਾਈ ਪੰਜ ਨੰਬਰ ਕੱਟੀ ਸੀ, ਇੱਕ ਦਸ ਨੰਬਰ, ਐਂ ਤਾਂ ਤੁਹਾਨੂੰ ਪਛਾਣ ਚ ਨਾ ਤਾਂ ਬਾਈ ਨੂੰ ਆਵੇ ਤੇ ਨਾ ਆਵੇ ਤੁਹਾਨੂੰ। ਹੁਣ ਹਾਂ, ਜਿਹੜੀ ਮੇਨ ਮੈਂ ਤੁਹਾਨੂੰ ਕਹਿਣ ਲੱਗਿਆ ਸੀ ਗੱਲ, ਮੋਟਰਸਾਈਕਲ ਚੱਕ ਲਓ, ਗੱਡੀ ਚੱਕ ਲਓ, ਪੈਂਤੀ ਕੱਟੀਆਂ ਤੁਹਾਨੂੰ ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, ਦਸ ਨਹੀਂ, ਕੋਈ ਤਾਂ ਪਸੰਦ ਆਊਗੀ ਆਊਗੀ, ਕਿਸੇ ਨਾ ਕਿਸੇ ਨਾਲ ਤਾਂ ਰੇਟ ਥੋੜਾ ਫਿੱਟ ਬੈਠ ਹੀ ਜਾਊਗਾ, ਹਨਾ?
ਇੱਥੇ ਕੋਲੇ ਵਿਜ਼ਿਟ ਕਰੋ ਆ ਕੇ। ਆਪਣੀ ਉਹ ਗੱਲ ਆ ਜਿਵੇਂ ਕਹਿੰਦੇ ਵੀ ਹੁਣ ਸਾਉਣ ਦਾ ਮਹੀਨਾ ਚੱਲਦਾ ਹਨਾ, ਹੁਣ ਤਾਂ ਬਿਸਕੁਟਾਂ ਦਾ ਭੱਠ ਦੋ ਕਿਲੋਮੀਟਰ ਤੇ ਆ ਜਾਂਦਾ, ਹੁਣ ਤਾਂ ਹਰ ਇੱਕ ਬੰਦਾ ਬਿਸਕੁਟ ਪਕਾਉਂਦਾ।
ਹਾਂ। ਹੂੰ ਹਾਂ,
ਪਰ ਆਪਣਾ ਜਦੋਂ ਆਪਣਾ ਸਿਆਲ 'ਚ ਜੀ ਕਰਦਾ ਬਿਸਕੁਟ, ਉਦੋਂ ਫਿਰ ਆਪਾਂ ਦੁਕਾਨ ਲੱਭਦੇ ਆ, ਉਹ ਆਪਾਂ ਆਪਣਾ ਨੰਬਰ ਸਾਂਭ ਕੇ ਰੱਖਦੇ ਵੀ ਆਪਣਾ ਨੰਬਰ ਸਾਂਭ ਕੇ ਰੱਖੋ, ਸਾਉਣ ਦੇ ਮਹੀਨੇ ਬਿਸਕੁਟ ਦੀ ਬਾਅਦ ਜਦੋਂ ਮਰਜ਼ੀ ਆਓ, ਇੱਥੇ ਕੱਟੀਆਂ ਹਾਜ਼ਰ ਮਿਲਣਗੀਆਂ।
ਠੀਕ ਹੈ। ਹੂੰ ਮਿਲਣਗੀਆਂ ਮਿਲਣਗੀਆਂ।
ਐਤਵਾਰ ਦਾ ਪੱਕਾ ਹੀ ਕੰਮ ਹੈ ਇੱਥੇ ਯਾਰ, ਹਰ ਐਤਵਾਰ ਇੱਥੇ ਆਓ, ਬਾਕੀ ਹੋਰ ਦਿਨ ਆਉਣਾ ਮੈਨੂੰ ਫੋਨ ਕਰ ਲਓ।
ਠੀਕ, ਹਰ ਐਤਵਾਰ। ਜਦੋਂ ਹੋਰ ਕਿਸੇ ਦਿਨ ਆਉਣਾ ਤਾਂ ਤੁਹਾਨੂੰ ਫੋਨ ਕਰਕੇ ਆ ਜਾਣਗੇ।
ਵਿੱਚ ਵੀ ਹੁਣ ਵੀਡੀਓ ਦੇਖ ਕੇ ਬਾਈ ਕੱਟੀਆਂ ਹੈਗੀਆਂ ਬਾਈ ਜੀ, ਪੱਕਾ ਹੀ ਕੰਮ ਆ, ਜਦੋਂ ਆਪਾਂ ਆਪਾਂ ਕਿਹੜਾ ਕੈਨੇਡਾ ਜਾਣਾ, ਜਿੱਥੇ ਜਾ ਵੜੋ ਦੱਸਦੇ ਵੀ ਹੁਣ ਨਹੀਂ ਹੈਗੀਆਂ ਬਾਈ, ਜਾਣੇ ਅੱਜ ਤਾਂ
ਹਾਂ, ਲੈ ਮੈਂ ਤਾਂ ਤੁਹਾਨੂੰ ਕੱਟਾਂ ਦਿਖਾ ਦਿਆਂ ਪੈਂਤੀ ਛੱਤੀ, ਇੱਕ ਤੋਂ ਇੱਕ ਵੱਧ ਕੇ। ਘੱਟ ਤੋਂ ਘੱਟ ਉਮਰ ਮੈਨੂੰ ਲੱਗਦਾ ਲਗਭਗ ਅੱਠ ਪੰਜ ਛੇ ਮਹੀਨੇ ਹੋਣੀ ਹੈ ਨਾ, ਦਸ ਮਹੀਨੇ।
ਨਹੀਂ। ਦਸ ਮਹੀਨੇ ਉਹ ਵੀ ਇੱਕ ਅੱਧੀ ਕੱਟੀ ਹੋਈ ਆ, ਉਹ ਵੀ ਮੰਨ ਲਾ ਮੈਂ ਦੇ ਤਕਰੀਬਨ ਮੈਂ ਜਿਹੜੀ ਖਰੀਦ ਕਰਦਾ ਵੀਹ ਹਜ਼ਾਰ ਤੋਂ ਉੱਪਰ ਕਰਦਾ, ਉਹ ਮੇਰੇ ਮੰਨ ਕੇ ਚਲੋ ਕੋਈ ਮੱਝ ਮੁੱਝ ਦਿੱਤੀ ਸੀ ਦੇਣ ਲੈਣੇ ਜਾਂ ਕੱਟੀਆਂ ਚਾਰ ਪੰਜ ਡੇਅਰੀ 'ਚ ਮੈਨੂੰ ਲੈਣੀਆਂ ਪੈ ਗਈਆਂ, ਉਹ ਮੈਂ ਤਾਂ ਲੈਤੀਆਂ, ਨਹੀਂ ਉਨੀ ਛੋਟੀ ਮੈਂ ਕੱਟੀ ਖਰੀਦਦਾ ਨਹੀਂ।
ਹਾਂ, ਨਹੀਂ ਸਾਲ ਕਦੀ ਸਾਰੀਆਂ ਹਿਲ ਸਾਲ ਤੋਂ ਲਗਭਗ ਹੀ। ਹੂੰ ਠੀਕ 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 ਹੈ।
ਹੁਣ ਜਿਵੇਂ ਆਹ ਦੇਖੋ ਕੱਟੀਆਂ ਕੁਆਲਿਟੀ ਕੁਆਲਿਟੀ ਦੇਖੋ ਯਾਰ, ਕਿਆ ਬਾਤਾਂ, ਪੈਠ ਪੁੜਾ ਦੀ ਬਣਤਰ ਤਾਂ ਹਾਂ ਤਾਂ ਪੰਜਾਂ ਜਮਾਂ ਖਰਬੂਜੇ ਵਰਗੀਆਂ।
ਹੂੰ ਚੰਗੀਆਂ ਕੱਟੀਆਂ ਸਾਰੀਆਂ।
ਹਾਂਜੀ, ਤੇ ਆਹ ਕੱਟੀ ਦੇਖੋ ਕਿਵੇਂ ਕਿੰਨੀ ਸੋਹਣੀ ਕੱਟੀ ਹੈ।
ਹੂੰ
ਵਿੱਚ ਵੀ ਕਹਿੰਦਾ ਜੈਡ ਬਲੈਕ ਜੈਡ ਬਲੈਕ, ਇੱਥੇ ਪਤਾ ਨਹੀਂ ਕਿੰਨੀਆਂ ਦੁਨੀਆਂ ਫਿਰਦੀਆਂ ਵਿੱਚ।
ਹੂੰ ਸਹੀ ਗੱਲ ਹੈ।
ਵਿੱਚ ਅਗਲਾ ਕਹਿੰਦਾ ਮੋਹਰਾਂ ਦੀ, ਹੁਣ ਆਪਣੇ ਬਾਈ ਸੀਮਨ ਮੋਹਰਾਂ ਦਾ ਚੱਲਦਾ ਪਿਆ ਹੈਗਾ ਹਨਾ, ਕਾਫੀ ਟਾਈਮ ਹੋ ਗਿਆ ਸੀਮਨ, ਹੁਣ ਦੇਸੀ ਖਾਦ ਚੀਜ਼ ਹੀ ਖਤਮ ਹੋ ਗਈ ਹੋ ਜਮਾ।
ਹਾਂ, ਉਹਦਾ ਹੁੰਦਾ ਸਾਰਾ ਕੰਮ ਸੀਮਨ ਤੇ ਹੈ।
ਹਾਂਜੀ, ਆਹ ਦੇਖੋ ਕੱਟੀਆਂ ਕਿੰਨੀਆਂ ਸੋਹਣੀਆਂ ਜਮਾ।
ਹੂੰ ਚੰਗੀਆਂ ਕੱਟਾਂ ਸਾਰੀਆਂ।
ਬਾਕੀ ਕੋਈ ਚੱਕਰ ਨਹੀਂ, ਜਦੋਂ ਕੋਈ ਵੀਰ ਆਊਗਾ ਹਨਾ, ਹੁਣ ਆਪਾਂ ਕੱਟੀ ਦੇ ਕੇ ਤੁਰਾਂਗੇ।
ਹਾਂ।
ਵਿੱਚ ਵੀਰ ਕਹਿੰਦਾ ਬਈ ਇੱਥੇ ਭੇਜ ਦਿਓ ਬਾਈ, ਫਲਾਨਾ ਕਰ ਦਿਓ, ਬਾਈ ਜੀ ਜੇ ਆਨਲਾਈਨ ਮੰਗਾਉਣੀ ਹੈ ਤੁਹਾਨੂੰ ਵੀਡੀਓ ਕਾਲ ਕਰਾਂਗੇ।
ਹੂੰ ਵੀ ਕਿਹੜੀ ਕੱਟੀ ਲੈਣੀ ਹੈ?
ਆਹ ਕੱਟੀ ਤੁਹਾਡਾ ਮੰਨ ਲਓ ਇਹਦਾ ਸੌਦਾ ਕਰ ਲਿਆ, ਇਹੀ ਕੱਟੀ ਮਿੰਟ ਇੱਕ ਚ ਪਾਸੇ ਕੱਢ ਦਾਂਗੇ।
ਹੂੰ ਹੂੰ
ਗੱਡੀ ਦਾ ਕਿਰਾਇਆ ਪੈਸੇ ਪਹਿਲਾਂ ਪਵਾਵਾਂਗੇ, ਜਿਹੜੀ ਥਾਣਾ ਦੀ ਗਾਰੰਟੀ ਹੋਈ, ਤੁਰਦੀ ਫਿਰਦੀ ਗਾਰੰਟੀ, ਉਹ ਗਾਰੰਟੀ ਹੋਊਗੀ।
ਜਾਂ ਕੋਈ ਸੱਟ ਪੇਟ ਦੀ, ਹਾਂ ਸਾਰੀ ਉਹ ਜ਼ਿੰਮੇਵਾਰੀ ਹੋਊ ਆਪਣੀ।
ਹੁਣ ਮੈਂ ਜੀ ਕਹਿੰਦੇ ਬਾਈ ਵੀਡੀਓ ਪਾ ਦੇ, ਮੈਂ ਕਿਹੜੀ ਦੀ ਵੀਡੀਓ ਪਾ ਦਿਆਂ ਇੱਥੇ ਮੈਨੂੰ ਕੀ ਪਤਾ।
ਹੂੰ ਇਹ ਤਾਂ ਹੁਣ ਕੋਲ ਆ ਕੇ ਦੇਖਣਾ ਪਊ ਜਦੋਂ ਮੰਨ ਯਾਰ।
ਹਾਂ, WhatsApp ਤੇ ਹੈਲੋ ਦਾ ਮੈਸੇਜ ਕਰੋ, ਲਿੰਕ ਲੱਗਿਆ ਵਾ, ਆਟੋਮੈਟਿਕ ਜਿਹੜੀ ਨਵੀਂ ਅਪਡੇਟ ਆ ਤੁਹਾਡੇ ਕੋਲ ਚਲੀ ਜਾਊਗੀ, ਉਹ ਚਲੀ ਜਾਊਗੀ, ਬਸ ਉਹਦੇ ਇਨਫੋਰਮੇਸ਼ਨ ਮਿਲ ਜਾਊਗੀ।
ਹਾਂ ਠੀਕ ਹੈ। ਲੈ ਵੀਰ ਨੇ ਗੱਲਾਂ ਤੁਹਾਨੂੰ ਸਾਰਿਆਂ ਦੱਸਤਾ ਮਿੱਤਰੋ। ਹੁਣ ਕੱਲੀ ਕੱਲੀ ਛਾਂਟ ਕੇ ਜਿਹੜੀ ਮਰਜ਼ੀ ਲੈ, ਮੇਲਾ ਲੱਗਿਆ ਪਿਆ, ਚਾਹੇ ਮੰਡੀ ਕਰੋ ਇੰਨਾ ਤੁਸੀਂ ਐਂ ਕਰਿਓ, ਕਿਸੇ ਵੀ ਆਪਣੇ ਪੰਜਾਬ ਜਿੰਨੀਆਂ ਮੰਡੀਆਂ ਚ, ਖੰਨੇ ਮੰਡੀ ਲੱਗਦੀ, ਧਨੌਲੇ ਲੱਗਦੀ, ਰਾਮਪੁਰੇ ਲੱਗਦੀ ਆ, ਤੁਸੀਂ ਮੰਡੀ ਤੇ ਆ ਜਿਓ, ਤੁਹਾਨੂੰ ਪੈਂਤੀ ਕੱਟੀਆਂ ਤਾਂ ਕਿਸੇ ਮੰਡੀ ਤੇ ਵੀ ਨਹੀਂ ਮਿਲਦੀਆਂ ਗੀਆਂ। ਉਹ ਉੱਥੇ ਵੱਧ ਤੋਂ ਵੱਧ ਪੰਦਰਾਂ ਵੀਹ ਪੱਚੀ ਕੱਟਾਂ ਮਸਾਂ ਹੀ ਪਹੁੰਚਦਾ ਹੁੰਦੀਆਂ ਨੇਗੀਆਂ। ਤੇ ਬਾਈ ਐ ਮਤਲਬ ਘਰੇ ਵੀ ਮੰਡੀ ਤੋਂ ਵੱਧ ਕੰਮ ਕਰੀ ਬੈਠਾ ਗਾ। ਇਹ ਵੀ ਇੱਕ ਹਿੰਮਤ ਵਾਲਾ ਤੇ ਹੌਸਲੇ ਵਾਲਾ ਕੰਮ ਹੀ ਹੁੰਦਾ, ਜਿਹੜਾ ਇੰਨਾ ਬੰਦਾ ਹਿੰਮਤ ਮਿਹਨਤ ਕਰ ਸਕਦਾ, ਇੰਨੇ ਪਸ਼ੂ ਇਕੱਠੇ ਪਾ ਲੈਣੇ ਇੱਕ ਟਾਈਮ ਦੇ ਵਿੱਚ, ਵੱਡੀ ਵੱਡੀ ਗੱਲ ਹੀ ਹੁੰਦੀ ਆ। ਬਾਕੀ ਜਿਹੜੇ ਭਰਾ ਨੂੰ ਦੇਖੋ ਪਸੰਦ ਕੋਈ ਕੱਟੀ ਦਾ ਹੋਇਆ ਚਾਹ ਬਣ ਤਾਂ ਬਾਈ ਦਾ ਪਿੰਡ ਦੀਪਗੜ੍ਹ ਹੈ, ਨੇੜੇ ਭਦੌੜ ਸ਼ਹਿਰ ਹੈ, ਭਦੌੜ ਸ਼ਹਿਰ ਨੇੜੇ ਬਰਨਾਲੇ ਦੇ ਲੱਗ ਗਿਆ। ਬਰਨਾਲਾ ਜ਼ਿਲ੍ਹਾ ਤੁਹਾਨੂੰ ਪਤਾ ਸਾਰੇ ਪੰਜਾਬ ਦਾ ਮਸ਼ਹੂਰ ਹੈਗਾ। ਜਿਹੜੇ ਭਰਾ ਨੂੰ ਕੱਟਿਆਂ ਦੀ ਲੋੜ ਹੋਈ ਇੱਥੇ ਬਾਈ ਕੋਲੇ ਆ ਜਾਓ।
ਇੱਕ ਆਪਣਾ ਸਾਹਣ ਦਿਖਾ ਦਈਏ ਜਾ।
ਹਾਂ, ਇੱਕ ਕੱਟਾ ਜ਼ਰੂਰ ਦਿਖਾ ਦਈਏ ਬਾਈ ਦਾ ਆਪਾਂ।
ਹੁਣ ਇਹ ਲੰਡੇ ਦਾ ਬੱਚਾ ਹੈਗਾ, ਇਹ ਕ੍ਰੋਸਿੰਗ ਕਰਦਾ ਹੈਗਾ, ਕਿਸੇ ਨੇ ਮੰਨ ਕੇ ਚਲੋ ਮੱਝ ਵਗੈਰਾ ਕ੍ਰਾਸ ਕਰਾਉਣੀ ਹੈ ਹਨਾ, ਇਹਦੀ ਇੱਕ ਹਜ਼ਾਰ ਰੁਪਏ ਫੀਸ ਆ ਬਾਈ ਜੀ, ਇੱਕ ਹਜ਼ਾਰ ਰੁਪਏ ਫੀਸ ਦੇਵਾਂਗੇ, ਸਾਹਣ ਤੋਂ ਕ੍ਰਾਸ ਕਰਾ ਕੇ ਲੈ ਜੇ,
ਹਾਂ ਹਾਂ, ਸਿਰਫ ਇੱਕ ਹਜ਼ਾਰ ਰੁਪਈਆ। ਠੀਕ ਹੈ। ਲੰਡੇ ਮਾਲੀ ਦਾ ਬੱਚਾ ਆ ਗਿਆ ਮਿੱਤਰੋ, ਡਾਇਰੈਕਟ ਲੰਡੇ ਦਾ, ਤੇ ਸਟਰਕਚਰ ਤੇ ਖੂਬਸੂਰਤੀ ਤਾਂ ਬਾ ਕਮਾਲ ਆ ਝੋਟੇ ਦੀ।
ਬਿਲਕੁਲ ਡਾਇਰੈਕਟ ਲੰਡੇ ਦਾ। ਹਾਲੇ ਦੋ ਦੰਦ ਹੋਇਆ, ਕੱਟਾ ਕੱਢੀ ਨਾ ਦੰਦ ਹਲੇ ਪੂਰਾ ਸਾਫ ਆ, ਤਾਂ ਪਾਣੀ ਚੋਂ ਨਿਕਲ ਕੇ ਆਇਆ ਕਰਕੇ ਟੈਸਟਿਕ ਵਾਲਾ ਤੇ ਸਾਫ ਟੈਸਟੀਕਲਾਂ ਦਾ।
ਹੂੰ, ਥੱਲਿਓਂ ਦੇਖੋ ਸਾਫ ਸੁਥਰਾ। ਹੂੰ, ਸਹੀ ਆ।
ਜੇ ਬਰੀਡ ਤੁਸੀਂ ਲੈਣੀ ਹੈ ਤਾਂ ਅੱਗੇ ਲੈ ਸਕਦੇ, ਕਿਉਂਕਿ ਹੁਣ ਸੀਮਨ ਦਾ ਹਰ ਇੱਕ ਬੰਦਾ ਚੱਲੀ ਜਾਂਦਾ ਹਨਾ।
ਹੂੰ, ਕ੍ਰੋਸਿੰਗ ਵਾਲਾ ਕੰਮ ਬੰਦ ਹੋ ਗਿਆ ਜਮਾ।
ਤੇ ਜੇ ਹਾਂ ਕ੍ਰੋਸਿੰਗ ਕਰਾਓ, ਨੈਚੁਰਲ ਕ੍ਰੋਸਿੰਗ।
ਠੀਕ ਹੈ।
ਬਾਕੀ ਨਾ ਝੋਟੀਆਂ ਮੇਰੇ ਵੱਡੀਆਂ ਜਾਣਗੇ, ਇਹ ਤੋਂ ਗੱਭਣਾ ਹੋਈਆਂ ਨਿਕਲਣਗੀਆਂ, ਕਿਉਂਕਿ ਮੇਰਾ ਸਾਹਣ ਫੇਵਰਟ ਇਹ ਰੱਖਿਆ ਵਿੱਚ ਵੀਰ ਕਹਿੰਦੇ ਮੋਹਰਾ ਜਾਂ ਨੀਲੀ ਤੋਂ ਕ੍ਰੋਸ ਕਰਾਈ ਜਾਂਦੇ ਹਨਾ, ਤੇ ਮੋਹਰਾ ਵਿੱਚੋਂ ਨੀਲੀ ਦਾ ਆਪੇ ਨਿਕਲੇ ਸਾਹਣ ਹੀ ਨਾ ਚੰਗਾ ਆਪਣਾ ਛੱਡਿਆ ਵਿੱਚ, ਆਪ ਹੀ ਗਾਹਾਂ ਬਰੀਡ ਤਿਆਰ ਹੋ ਜੂ, ਕਿਉਂਕਿ ਨੀਲੀ ਦੀ ਮੰਗ ਆਪਣੇ ਬਹੁਤ ਜ਼ਿਆਦਾ ਆ ਵੀਰਾਂ ਨੂੰ।
ਹੂੰ ਹੂੰ, ਸਹੀ ਤਿਆਰ ਹੋ ਜੂ। ਬਹੁਤ ਜ਼ਿਆਦਾ ਮਿਲਦੀ ਘੱਟ ਆ ਗਈ।
ਹਾਂਜੀ ਹਾਂ।
ਹੂੰ, ਸੋ ਅੱਜ ਦੀ ਵੀਡੀਓ 'ਚ ਤੁਹਾਨੂੰ ਪੈਂਤੀ ਕੱਟਾਂ ਦਿਖਾਈਆਂ, ਸੋ ਬਾਈ ਨਾਲ ਕਰ ਲਿਓ ਸੰਪਰਕ। ਧੰਨਵਾਦ ਜੀ।